ਅੱਜ ਸਾਰਿਆਂ ਨਾਲ ਵੀ ਇਹ ਡਿਸਕਸ਼ਨ ਹੋਈ ਆ ਵੀ ਇਹਦੇ ਉੱਤੇ ਕੀ ਕਰਨਾ। ਵੱਡੀ ਗੱਲ ਇਹ ਆ, ਇਸ ਵੇਲੇ ਜੇ ਕੇਂਦਰ ਨਹੀਂ ਮੰਨਦਾ, ਸੂਬਾ ਸਰਕਾਰ ਜਿਹੜੀ ਆ, ਆਮ ਆਦਮੀ ਦੀ ਸਰਕਾਰ ਨੇ, ਉਹਨੇ ਵੀ ਵਾਅਦਾ ਕੀਤਾ ਸੀ, ਉਹਨੇ ਵੀ ਆਪਣੇ ਮੈਨੀਫੈਸਟੋ 'ਚ ਲਿਖ ਕੇ ਦਿੱਤਾ ਸੀ ਵੀ ਜੇ ਕੇਂਦਰ ਸਰਕਾਰ ਨਹੀਂ ਦਊਗਾ, ਅਸੀਂ ਜਦੋਂ ਸਾਡੀ ਸਰਕਾਰ ਆਮ ਆਦਮੀ ਦੀ ਆਏਗੀ, ਅਸੀਂ ਸਾਰੀਆਂ ਐਮਐਸਪੀ ਫਸਲਾਂ ਤੇ ਦੇਵਾਂਗੇ। ਤੇ ਫਿਰ ਲੋੜ ਹੀ ਕੀ ਆ? ਕੇਂਦਰ ਵੱਲ ਤਾਂ ਚਲੋ ਚੱਲਣਾ ਹੀ ਚੱਲਣਾ, ਜਿਹੜਾ ਸੰਘਰਸ਼ ਚੱਲ ਰਿਹਾ, ਪਰ ਜਿੰਨਾ ਚਿਰ ਉਹ ਨਹੀਂ ਮੰਨਦੇ ਤੇ ਸੂਬਾ ਸਰਕਾਰ ਨੇ ਜਦੋਂ ਵਾਅਦਾ ਕੀਤਾ ਏ, ਇਹ ਗੱਲ ਇਹ ਇੰਪਲੀਮੈਂਟ ਕਰ ਦੇਣ। ਗੱਲ ਤਾਂ ਕਿਸਾਨਾਂ ਦੇ ਕੋਲ ਉਹਨਾਂ ਦੀਆਂ ਮੰਗਾਂ ਮੰਨਣ ਦੀ ਗੱਲ ਆ ਨਾ, ਬਾਕੀ ਦੇਸ਼ ਦੀਆਂ ਮੰਗਾਂ ਦੇਖੀ ਜਾਊਗੀ ਕਦ ਮੰਨੂਗਾ ਸੈਂਟਰ, ਪਰ ਜਿਹੜੀਆਂ ਪੰਜਾਬ ਦੀਆਂ ਏ ਉਹ ਤਾਂ ਇਹਨਾਂ ਨੇ ਇਹ ਗੱਲ ਕਹੀ ਸੀ, ਇਹਨਾਂ ਨੇ ਆਪ ਕਹੀ ਸੀ ਵੀ ਸਾਡੀ ਸਰਕਾਰ ਬਣਾਓ ਤੇ ਅਸੀਂ ਇਹ ਗੱਲਾਂ ਪੂਰੀਆਂ ਕਰਾਂਗੇ, ਤੇ ਹੁਣ ਵਾਰੀ ਆ ਗਈ, ਹੋਰ ਕਦ ਪੂਰੀਆਂ ਕਰਨੀਆਂ? ਹੁਣ ਇਸ ਵੇਲੇ ਬੈਰੀਅਰਾਂ ਤੇ ਬੈਠੇ ਨੇ। ਤੇ ਦੂਜੀ ਗੱਲ, ਪੰਜਾਬ ਦੇ ਅੰਦਰ, ਪੰਜਾਬ ਦੀ ਧਰਤੀ ਦੇ ਅੰਦਰ ਹੁਣ ਤਾਂ ਇਹ ਵੀ ਨਹੀਂ ਪਤਾ ਲੱਗ ਰਿਹਾ ਹਜੇ ਵੀ ਜਿਹੜਾ ਉਹ ਪੁਲ ਆ, ਸ਼ਾਇਦ ਉਹ ਵੀ ਪੰਜਾਬ ਦੇ ਅੰਦਰ ਆਉਂਦਾ ਏ, ਜਿੱਥੇ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਤੈਨਾਤ ਹੋਈਆਂ ਉਹ ਵੀ ਸ਼ਾਇਦ ਪੰਜਾਬ ਦੇ ਅੰਡਰ ਆ, ਉਹ ਵੀ ਪਤਾ ਲਾਉਣ ਦੀ ਗੱਲ ਆ, ਸਰਕਾਰ ਦੱਸੇ ਜਾਂ ਆਫੀਸਰ ਦੱਸਣ। ਤੀਜੀ ਗੱਲ, ਜਿਹੜੇ ਉਹ ਸ਼ੈੱਲ ਸਿੱਟ ਰਹੇ ਆ, ਜਿਹੜੇ ਉਹ ਗੋਲੀਆਂ ਚਲਾ ਰਹੇ ਆ, ਉਹ ਪੰਜਾਬ ਦੇ ਅੰਦਰ ਚਲਾ ਰਹੇ ਆ। ਆਪਾਂ ਸੀਜ਼ ਫਾਇਰ ਕਰ ਗਏ ਆ, ਜੇ ਦੁਸ਼ਮਣ ਵੀ ਕੋਈ ਪਾਕਿਸਤਾਨ, ਜੇ ਉਹ ਇੱਧਰਲੇ ਪਾਸੇ ਕੋਈ ਫਾਇਰ ਕਰਦੇ, ਗੋਲੀ ਕਰਦੇ, ਤਾਂ ਉਹ ਕਿੱਡੀ ਵੱਡੀ ਉਲੰਘਣਾ ਮੰਨੀ ਜਾਂਦੀ ਆ। ਤੇ ਫਿਰ ਇਹ ਸਾਡੇ ਦੇਸ਼ ਦੇ ਵਿੱਚ ਹੀ ਇੱਕ ਪਾਸੇ ਬੈਰੀਅਰ ਬਣਾ ਕੇ, ਇੱਕ ਪਾਸੇ ਬਾਰਡਰ ਬਣਾ ਕੇ ਪੰਜਾਬ ਦੇ ਅੰਦਰ ਹੀ ਗੋਲੀਆਂ ਚਲਾ ਰਹੇ ਨੇ। ਇਸ ਕਰਕੇ ਬਹੁਤ ਵੱਡਾ ਜਿਹੜਾ ਇਹ ਹਾਈ ਕੋਰਟ ਨੇ ਇਹ ਗੱਲ ਕਹੀ ਆ ਵੀ ਤੁਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ। ਤੇ ਗੱਲ ਵੀ ਕੀ ਆ, ਦਿੱਲੀ ਸਭ ਦਾ ਏ, ਉਹਨਾਂ ਨੂੰ ਜਾਣ ਦੇਣ। ਜੇ ਨਹੀਂ ਜਾਣ ਦੇਣਗੇ ਫਿਰ ਬਹੁਤ ਵੱਡਾ ਜਿਹੜਾ ਇਹ ਉਹ ਸੰਘਰਸ਼ ਹੋਊਗਾ। ਇਹਨੂੰ ਲਾਈਟਲੀ ਨਾ ਲੈਣ, ਇਹਨੂੰ ਬਿਲਕੁਲ ਪਾਰਟੀਆਂ 'ਚ ਨਾ ਵੰਡਣ। ਇਹ 'ਚ ਕੋਈ ਪਾਰਟੀ ਇੱਕ ਨਹੀਂ ਗੀ, ਇਹਦੇ ਵਿੱਚ ਸਾਰਾ ਦੇਸ਼, ਸਾਰੇ ਇੱਕ ਨੇ, ਕਿਸਾਨ ਚਾਹੇ ਵਪਾਰੀ ਹੋਣ, ਉਹਨਾਂ ਨੂੰ ਕਿੰਨੀ ਵੱਡੀ ਤਕਲੀਫ ਆ ਰਹੀ ਹੈ। ਜਾਣ ਬੁੱਝ ਕੇ ਕਿਸਾਨਾਂ ਨੂੰ ਰੋਕਿਆ ਉਹਨਾਂ ਨੂੰ ਮਾੜੇ ਪਾਉਣ ਲਈ, ਵਪਾਰੀਆਂ ਦਾ ਜਿਹੜਾ ਵਪਾਰ ਆ ਉਹ ਡਿਸਟਰਬ ਹੋ ਰਿਹਾ, ਚੀਜ਼ਾਂ ਨਹੀਂ ਜਾ ਪਾ ਰਹੀਆਂ, ਤੇ ਉਹਦੇ ਨਾਲ ਵਪਾਰੀ ਆ ਜਿਹੜੇ ਉਹ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਾਂ ਪੰਜਾਬ ਆ ਜਿੱਥੇ ਉਹ ਇੱਕ ਦੂਜੇ ਨਾਲ ਪਿਆਰ ਕਰਦੇ ਆ। ਨਹੀਂ, ਇਹ ਕੋਸ਼ਿਸ਼ ਇਹ ਆ ਵੀ ਇਹਨਾਂ ਦੇ ਵਿੱਚ ਵੀ ਜਿਹੜਾ ਇਹ ਉਹ ਫਰਕ ਪਾ ਦਈਏ।
ਤੇ ਬਿੱਟੂ ਜੀ, ਦੂਸਰੀ ਗੱਲ ਜਿਹੜਾ ਹੈਗਾ, ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਨੇ ਕਿਹਾ ਵੀ ਜਿਹੜਾ ਸਾਨੂੰ ਕੋਈ ਇਤਰਾਜ਼ ਨਹੀਂ ਜੇ ਅਕਾਲੀ ਦਲ ਦੇ ਗੱਠਜੋੜ ਹੁੰਦਾ ਹੈਗਾ, ਉਹਦੇ ਬਾਰੇ ਕੀ ਕਹਿਣਾ?
ਉਹ ਤਾਂ ਬਈ ਦੇਖੋ, ਗੱਲ ਇਹ ਆ, ਬਈ ਅੱਜ ਕੋਈ ਕਿਸੇ ਦੀ ਵਿਚਾਰਧਾਰਾ ਤਾਂ ਰਹੀ ਨਹੀਂ, ਕੋਈ ਸਿਧਾਂਤ ਤਾਂ ਰਹੇ ਨਹੀਂ। ਸਿਰਫ ਗੱਲ ਇਹ ਆ ਵੀ ਅਗਲਾ ਕਹਿੰਦਾ ਵੀ ਕਿਵੇਂ ਨਾ ਕਿਵੇਂ ਸੀਟਾਂ ਕਿਵੇਂ ਆਉਂਦੀਆਂ, ਕੁਰਸੀ ਤੇ ਕਿਵੇਂ ਬਹਿਨੇ ਆ। ਇਸ ਕਰਕੇ ਇਹ ਤਾਂ ਹੁਣ ਕੰਮ ਐਂ ਹੀ ਹੋ ਗਿਆ। ਉਹ ਪੁਰਾਣੀਆਂ ਗੱਲਾਂ ਤਾਂ ਖਤਮ ਹੋ ਗਈਆਂ ਵੀ ਲੋਕ ਆਪਣੇ ਆਪਣੇ ਪਾਰਟੀ ਨੂੰ ਆਪਣੇ ਆਪਣੇ ਮੁੱਦਿਆਂ ਤੇ ਖੜ੍ਹਦੇ ਸੀ। ਹੁਣ ਤਾਂ ਉਹਨਾਂ ਨੇ, ਕੈਪਟਨ ਸਾਹਿਬ ਨੇ ਤਾਂ ਕੋਈ ਗਲਤਫਹਿਮੀ ਰੱਖੀ ਨਹੀਂ। ਉਹਨਾਂ ਨੇ ਤਾਂ ਇਹੀ ਕਿਹਾ ਵੀ ਜੇ ਅਸੀਂ ਜਿੱਤ ਸਕਦੇ ਹਾਂ। ਉਹਨਾਂ ਨੇ ਇਹ ਤਾਂ ਨਹੀਂ ਕੋਈ ਗੱਲ ਕਿਹਾ, ਉਹਨਾਂ ਨੇ ਤਾਂ ਸਾਫ਼ ਇਹ ਕਿਹਾ ਵੀ ਜੇ ਅਸੀਂ ਜਿੱਤਦੇ ਹਾਂ ਤਾਂ ਉਹ ਅਸੀਂ ਆਪਸ ਵਿੱਚ ਰਲ ਕੇ ਜਿੱਤਦੇ ਹਾਂ। ਉਹਨਾਂ ਨੇ ਤਾਂ ਗੱਲ ਹੀ ਮੁਕਾਤੀ, ਉਹਨਾਂ ਨੇ ਕੋਈ ਕਿਹਾ ਹੀ ਨਹੀਂ ਗਾ ਇਸ ਗੱਲ ਨੂੰ। ਉਹਨਾਂ ਨੇ ਤਾਂ ਕਿਹਾ ਵੀ ਜੇ ਜਿੱਤ ਸਾਡੀ ਹੁੰਦੀ ਆ ਤਾਂ ਸਾਡੀ ਰਲ ਕੇ ਹੁੰਦੀ ਆ। ਇਸ ਕਰਕੇ ਕੁਛ ਹੋਵੇ, ਗੋਲੀ ਚੱਲੇ, ਬੰਬ ਚੱਲੇ, ਆਪਣਾ ਜਿਹੜੀ ਆ ਉਹ ਜਿੱਤ ਵੱਲ ਦੇਖੋ ਬਸ।
ਪਰਨੀਤ ਕੌਰ ਵੀ ਜਿਹੜੇ ਅੱਜ ਸ਼ਾਮਲ ਕਹਿੰਦੇ ਹੁਣ ਬੀਜੇਪੀ ਚ ਹੋ ਰਹੇ ਨੇ, ਉਹਦੇ ਬਾਰੇ ਕੀ ਕਹਿੰਦੇ ਹੋ? ਹੁਣ ਤੱਕ ਕਾਂਗਰਸ
ਉਹ ਤਾਂ ਬਿਲਕੁਲ ਬੀਜੇਪੀ ਦੇ ਕੈਂਡੀਡੇਟ ਨੇ, ਉਹ ਤਾਂ ਇਹ 'ਚ ਕੋਈ ਦੋ ਰਾਏ ਹੀ ਨਹੀਂ ਗੀ। ਉਹ ਹਰ ਹਾਲ ਬੀਜੇਪੀ ਦੇ, ਕਿਉਂਕਿ ਕੈਪਟਨ ਸਾਹਿਬ ਉਹ 'ਚ ਨੇ, ਉਹਨਾਂ ਦਾ ਪਰਿਵਾਰ ਉਹ 'ਚ ਆ, ਤੇ ਉਹ ਓਨਾ ਚਿਰ ਨਹੀਂ ਜੁਆਇਨ ਕਰ ਸਕਦੇ ਸੀ ਕਿਉਂਕਿ ਕਾਂਗਰਸ ਪਾਰਟੀ ਦੇ ਐਮਪੀ ਸੀਗੇ। ਓਨਾ ਚਿਰ ਉਹਨਾਂ ਨੇ ਵਕਤ ਕੱਢਿਆ ਤੇ ਹੁਣ ਉਹ ਟੈਨਿਓਰ ਖਤਮ ਹੋਣ ਜਾ ਰਹੀ ਆ ਤੇ ਉਹ ਉਹਨਾਂ ਨੂੰ ਜਿਹੜਾ ਏ ਉਹ ਬੀਜੇਪੀ ਆ, ਉਹ ਉਹਨਾਂ ਦੇ ਕੈਂਡੀਡੇਟ ਹੀ ਹੋਣਗੇ। ਹਾਂ, ਇਹ ਸੀ ਪਹਿਲਾਂ ਵੀ ਸ਼ਾਇਦ ਉਹਨਾਂ ਦੇ ਬੇਟੀ ਆਉਣਗੇ, ਹੁਣ ਇਹ ਆ ਵੀ ਉਹ ਆਪ ਲੜ ਰਹੇ ਆ।
ਬਿੱਟੂ ਜੀ, ਇੱਕ ਹੋਰ ਵੀ ਕਾਂਗਰਸ ਦੇ ਹੋਰ ਵੱਡੇ ਲੀਡਰ ਵੀ ਬੀਜੇਪੀ ਦੇ ਸੰਪਰਕ 'ਚ ਨੇ, ਇਹ ਵੀ ਗੱਲਾਂ ਆ ਰਹੀਆਂ ਨੇ ਵੀ ਜਲਦੀ ਉਹ ਵੀ ਜਾ ਸਕਦੇ। ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਕਈ ਤਰ੍ਹਾਂ ਦੇ
ਦੇਖੋ, ਕਿਸੇ ਦਾ ਬਈ ਜੋ ਹਾਲਾਤ ਚੱਲ ਰਹੇ ਆ ਇਸ ਵੇਲੇ, ਉਹ ਕੀ ਕਿਸੇ ਦਾ ਕਹੀਏ, ਤੁਹਾਡੇ ਮੂਹਰੇ ਹੀ ਆ। ਰੋਜ਼ ਹੀ ਮੀਡੀਆ 'ਚ ਗੱਲਾਂ ਉਦੋਂ ਵੀ ਵੱਧ ਆ ਜਾਂਦੀਆਂ ਏ ਤੇ ਮੈਨੂੰ ਲੱਗਦਾ ਡੈਮੇਜ ਕਰਨ ਦਾ ਵੀ ਇਹ ਬੜਾ ਵਧੀਆ ਇੱਕ ਤਰੀਕਾ ਹੈ ਵੀ ਕਿਸੇ ਨੂੰ ਕਹਿ ਦਿਓ ਵੀ ਉਹ ਦੂਜੀ ਪਾਰਟੀ ਕਰ ਰਿਹਾ, ਤੀਜੀ ਜੁਆਇਨ ਕਰ ਰਿਹਾ। ਇਸ ਕਰਕੇ ਪਰ ਇਹ ਹੁਣ ਇਸ ਵੇਲੇ ਇਲੈਕਸ਼ਨ ਦਾ ਸਮਾਂ ਹੈ ਤੇ ਸਮਾਂ ਹੀ ਐਸਾ ਹੁੰਦਾ।
ਮਨੀਸ਼ ਤਿਵਾਰੀ ਤੋਂ ਜ਼ਿਆਦਾ ਹਵਾ ਆ ਰਹੀ ਹੈ।
ਨਹੀਂ ਨਹੀਂ ਨਹੀਂ, ਮਨੀਸ਼ ਤਿਵਾੜੀ ਬਿਲਕੁਲ ਉਹਨਾਂ ਨੇ ਠੋਕ ਵਜਾ ਕੇ ਉਦੋਂ ਹੀ ਕਲੀਅਰ ਕੀਤਾ ਏ ਤੇ ਹਰ ਨਾਲ ਉਹਨਾਂ ਨੇ ਗੱਲ ਕੀਤੀ ਆ ਵੀ ਇਹ ਗਲਤ ਮੇਰੇ ਪ੍ਰਤੀ ਇਹੋ ਜਿਹੀ ਗਲਤ ਮੇਰੀ ਛਵੀ ਨੂੰ ਖਰਾਬ ਤੁਸੀਂ ਕਰ ਰਹੇ ਹੋ ਯਾਰ। ਉਹ IYC ਦੇ ਪ੍ਰਧਾਨ ਰਹੇ ਆ, ਯੂਥ ਕਾਂਗਰਸ ਦੇ ਪ੍ਰਧਾਨ ਰਹੇ ਆ, ਉਹ ਤਾਂ ਮਤਲਬ ਜਿਹੜੀ ਆ ਆਰਗੇਨਾਈਜੇਸ਼ਨ ਚੋਂ ਚੱਲੇ ਹੋਏ ਨੇ। ਉਹ ਸਿਰਫ ਕਿਤੇ ਨਾ ਕਿਤੇ ਰੋਜ਼ ਇੱਕ ਖਬਰ ਚਲਾਉਣ ਦੀ ਜਿਹੜੀ ਗੱਲ ਆ ਉਹ ਚਲਾ ਦਿੰਦੇ ਆ, ਕਿਉਂਕਿ ਮੀਡੀਆ ਭਾਈ ਹੁਣ ਕੀ ਮੈਂ ਕਹਾਂ।
ਬਿੱਟੂ ਜੀ, ਜਿਹੜਾ ਤੁਸੀਂ ਧਰਨਾ ਲਾਉਣ ਜਾ ਰਹੇ ਹੋ, ਜਿਹੜਾ ਡੀ ਜ਼ੋਨ ਦੇ ਵਿੱਚ ਤੁਸੀਂ ਕਿਹਾ ਸੀ ਨਗਰ ਨਿਗਮ ਕੰਮ ਨਹੀਂ ਕਰ ਰਹੇ, ਇੰਨੇ ਘੁਟਾਲੇ, ਉਹਦੇ ਬਾਰੇ ਕੀ ਮੀਟਿੰਗ ਕੀਤੀ ਗਈ ਅੱਜ?
ਦੇਖੋ, ਅੱਜ ਪਹਿਲਾਂ ਅਸੀਂ ਸਾਰੇ ਉਰੇ ਸਰਪੰਚ ਸਾਰਿਆਂ ਨੇ ਕਿਹਾ ਵੀ ਜੋ BDPO ਨੇ, ਜਿਹੜੇ BDO ਨੇ, ਉਹ ਕਿਸੇ ਵੀ, ਕਿਉਂਕਿ ਇੰਨਾ ਵੱਡੀਆਂ ਗ੍ਰਾਂਟਾਂ ਪੈਸਾ ਪਿਆ ਹੈ ਕਾਂਗਰਸ ਸਰਕਾਰ ਵੇਲੇ ਦਾ, ਉਹ ਖਰਚਣ ਨਹੀਂ ਦੇ ਰਹੇ। ਤੇ ਇਸ ਕਰਕੇ ਅਸੀਂ ਤਾਂ ਹੁਣ ਇਹ ਜਿਹੜੀ ਆ ਆਪਣੇ ਆਪਣੇ DC ਦੇ ਚਾਹੇ BDO ਦੇ, ਇਹਨਾਂ ਦੇ ਅੱਗੇ ਵੀ ਬਹੁਤ ਵੱਡੇ ਧਰਨੇ ਆ ਜਿਹੜੇ ਉਹ ਦਵਾਂਗੇ। ਦੂਜੀ ਗੱਲ ਜਿਹੜੀ ਕਾਰਪੋਰੇਸ਼ਨ ਦੀ ਗੱਲ ਆ, ਉਹ 'ਚ ਸਭ ਤੋਂ ਵੱਡੀਆਂ ਗੱਲਾਂ ਨੇ। ਦੇਖੋ, ਇੱਕ ਤਾਂ ਛੋਟੇ ਛੋਟੇ ਕੰਮ ਲਈ ਮੋਹਰ ਲਵਾਉਣੀ ਹੁੰਦੀ ਆ। ਅੱਜ ਸਾਲ ਤੋਂ ਉੱਤੇ ਹੋ ਗਿਆ ਕਾਉਂਸਲਰਾਂ ਦੇ ਇਲੈਕਸ਼ਨ ਨਹੀਂ ਕਰਾਏ ਤੇ ਉਹ ਛੋਟੇ ਜਿਹੜੇ ਆਮ ਲੋਕਾਂ ਦੇ ਕੰਮ ਨੇ ਉਹ ਹਰੇਕ ਨੂੰ MLA ਕੋਲ ਜਾਣਾ ਪੈਂਦਾ। ਦੂਜੀ ਗੱਲ ਸਭ ਤੋਂ ਵੱਡੀ NOC ਦੀ ਆ। ਹਰ ਬੰਦੇ ਨੂੰ NOC ਦੀ ਲੋੜ ਪੈਂਦੀ ਆ, ਪ੍ਰਾਪਰਟੀ ਦੇ ਛੋਟੇ ਤੋਂ ਕੰਮ ਵੱਡੇ ਤੱਕ। NOC ਦਾ ਕੋਈ ਐਲਾਨ ਕੋਈ ਕੁਛ ਨਹੀਂ। CM ਸਾਹਿਬ ਨੇ ਟਵੀਟ ਕਰਤਾ ਸੀ ਇੱਕ ਦਿਨ, ਪਰ ਜੋ ਕਰਪਸ਼ਨ ਉਹਦੇ ਵਿੱਚ ਹੋ ਰਹੀ ਆ, ਜੋ ਉਹਦੇ ਵਿੱਚ ਲੁੱਟ ਹੋ ਰਹੀ ਆ, ਉਹਦਾ ਕੋਈ ਹਿਸਾਬ ਹੀ ਨਹੀਂਗਾ। ਤੀਜੀ ਗੱਲ ਇਹ ਬਹੁਤ ਵੱਡੀ ਗੱਲ ਆ ਨਿੱਜੀ ਹਰੇਕ ਬੰਦੇ ਨੂੰ ਜਿਹੜਾ 1000 ਰੁਪਈਆ ਦੇਣ ਦੀ ਗੱਲ ਕੀਤੀ ਸੀ, ਉਹ 1000 ਰੁਪਈਆ ਲੇਡੀਜ਼ ਦਾ ਕਿੱਥੇ ਆ, ਉਹਦੇ ਬਾਰੇ ਇਹ ਅਸੀਂ ਗੱਲਾਂ ਪੁੱਛਣੀਆਂ ਜਾ ਕੇ। ਤੇ ਉਹ ਹੋਰ ਵੀ ਮੁੱਦੇ ਬਹੁਤ ਨੇ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ, ਕਿਤੇ ਕੰਪੈਕਟਰ ਆ ਜਿਹੜੇ ਉਹ ਅਸੀਂ ਦਿੱਤੇ ਹੋਏ ਸੀ, ਕੰਪੈਕਟਰ ਚੱਲ ਨਹੀਂ ਰਹੇ, ਕਿਤੇ ਬੁਰਾ ਹਾਲ ਆ। ਤੇ ਇੱਕ ਮੈਂ ਜ਼ਰੂਰ ਕਹੂੰਗਾ ਵੀ ਜੋ ਸੜਕ ਦਾ ਇਹ ਪੋਰਸ਼ਨ ਜਿਹੜਾ ਡਿੱਗਿਆ ਏ ਥੋੜ੍ਹਾ ਬਹੁਤਾ ਜਿਹੜਾ ਏ, ਉਹਦੇ ਉੱਤੇ ਜਲਦੀ ਤੋਂ ਜਲਦੀ ਪੰਜਾਬ ਸਰਕਾਰ, ਡੀਸੀ ਸਾਹਿਬ ਉਹਦੇ ਉੱਤੇ ਕਾਰਵਾਈ ਕਰਨ, ਚਾਹੇ ਉਹ ਇਹਨਾਂ ਦੇ ਅਫਸਰ ਨੇ, ਚਾਹੇ ਉਹ ਕਿਹੜਾ ਵੀ ਠੇਕੇਦਾਰ ਆ, ਉਹਦੀ ਕਾਰਵਾਈ ਉਹ 'ਤੇ ਬਹੁਤ ਜ਼ਰੂਰੀ ਹੋਣੀ ਚਾਹੀਦੀ ਆ। ਪਰ ਕਾਰਪੋਰੇਸ਼ਨ ਦਾ ਅਸੀਂ ਬਹੁਤ ਵੱਡਾ ਜਿਹੜਾ ਇੱਕ ਘਿਰਾਓ ਆ, ਜਿਹੜਾ ਕਿ ਤਾਲਾ ਲਾਉਣ ਵਾਲੇ ਕਾਰਪੋਰੇਸ਼ਨ ਕੁਛ ਕਰ ਨਹੀਂ ਰਹੀ। ਜਿਹੜਾ ਗਲਾਡਾ ਦਾ ਪੈਸਾ ਏ ਉਹ ਚੋਂ ਕੱਢ ਕੇ ਬੇਹਿਸਾਬਾ ਖਰਚ ਕਰੀ ਜਾ ਰਹੇ ਆ। 50 ਲੱਖ ਪਹਿਲਾਂ ਜਲੰਧਰ ਨੂੰ ਦੇਤਾ ਸੀ, 50 ਕਰੋੜ ਰੁਪਈਆ ਜਲੰਧਰ ਨੂੰ ਦੇਤਾ ਸੀ ਇਲੈਕਸ਼ਨ ਵੇਲੇ, ਬਾਕੀ ਅਧਾ ਧੁੰਦ ਐਨਪੈਕ ਦਾ ਉਹਦਾ ਜਿਹੜਾ ਏ ਉਹ ਪੈਸਾ ਏ, ਉਹਦੇ ਉੱਤੇ 1.5 ਕਰੋੜ ਰੁਪਈਆ, ਜਿਹੜਾ 1.5 ਕਰੋੜ ਰੁਪਏ ਦੇ ਤਾਂ ਦਰਖਤ ਹੀ ਲਾਉਣੇ ਸੀ, ਉਹ ਕਿਤੇ ਦਰਖਤ ਨਹੀਂ ਲੱਗੇ। ਤੇ ਕਿਤੇ ਵੀ ਜਿਹੜਾ ਨਹੀਂ, ਦੇਖੋ ਇੱਕ ਇਹ ਉਹ ਜਿਹੜੀ ਗੱਲ ਕੀਤੀ ਆ ਬਈ ਉਹ ਪੰਜਾਬ ਲੈਵਲ ਤੇ ਇਹ ਸਾਰੇ ਹੀ ਜਿਵੇਂ ਵੈਦ ਸਾਹਿਬ ਦੇ ਏਰੀਏ ਚੋਂ ਸਾਰਿਆਂ ਨੇ ਜਿਹੜੇ ਲੀਡਰ ਨੇ ਉਰੇ ਸਾਡੇ ਜਿਹੜੇ ਇਕੱਠੇ ਹੋਏ ਸੀ, ਉਹਨਾਂ ਨੇ ਇਹ ਗੱਲ ਕਹੀ ਆ ਵੀ ਉਸ ਵੇਲੇ ਉਹਨਾਂ ਨੇ ਚੁਟਕੀ ਨਾਲ ਕਿਹਾ ਸੀ ਐਮਐਸਪੀ ਦੇਣ ਵਾਲੀ ਗੱਲ, ਵੀ ਕਿਉਂ ਨਾ ਕਾਂਗਰਸ ਪਾਰਟੀ ਉਹਦੇ ਉੱਤੇ ਜਿਹੜਾ ਸੰਘਰਸ਼ ਕਰੇ, ਉਹਦੇ ਘਰੇ ਜਾਂ ਉਹਦੇ ਦਫ਼ਤਰ ਮੂਹਰੇ ਸੰਘਰਸ਼ ਕਰੇ। ਉਹ ਸਾਰੀ ਪਾਰਟੀ ਨੇ ਇਹ ਗੱਲ ਰੱਖੀ ਆ ਤੇ ਵੈਦ ਸਾਹਿਬ ਨੇ ਇਹ ਗੱਲ ਸਾਰੀ ਪਾਰਟੀ ਨੂੰ ਇਹ ਅੱਗੇ ਲੈ ਕੇ ਆਏ ਨੇ ਵੀ ਇਹ ਪ੍ਰਸਤਾਵ ਆ ਜਿਹੜਾ ਇਹ ਸਾਰੇ ਲੋਕਾਂ ਵੱਲੋਂ ਮੇਰੇ ਹਲਕੇ ਦੇ ਆ, ਤੇ ਇਹ ਗੱਲ ਅਸੀਂ ਪੀਸੀਸੀ ਕੋਲ ਰੱਖਾਂਗੇ ਤੇ ਇਹਦਾ ਪ੍ਰੋਗਰਾਮ ਬਣਾਵਾਂਗੇ।
ਜਾਂ ਸਾਡੇ ਹੋਰ ਲੀਡਰਸ ਨੇ, ਉਹਨਾਂ ਨਾਲ ਬਿੱਟੂ ਜੀ ਨੇ ਜਸਟ ਸਿੰਪਲ ਇੱਕ ਆਉਣ ਵਾਲੀ ਇਲੈਕਸ਼ਨ ਵਾਸਤੇ ਗੱਲਬਾਤ ਕਰਨ ਲਈ ਇਹ ਮੀਟਿੰਗ ਰੱਖੀ ਹੈ, ਜਿਹੜੀ ਕਿ ਬਹੁਤ ਹੀ ਸਾਜ਼ਗਾਰ ਹੈ। ਤੇ ਵਿਚਾਰ ਸੁਣਨੇ ਨੇ ਸਾਡੇ ਜਿਹੜੇ ਮੋਹਤਬਰ ਬੰਦੇ ਨੇ, ਸਟ੍ਰੈਟਜੀ ਬਣਨੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ 24 ਦੀਆਂ ਆਹ ਇਲੈਕਸ਼ਨਸ ਨੇ ਪਾਰਲੀਮੈਂਟ, ਇਹਦੇ ਵਿੱਚ ਕਿਹੋ ਜਿਹੀ ਸਟ੍ਰੈਟਜੀ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਇਹ ਮੀਟਿੰਗ ਰੱਖੀ ਗਈ ਹੈ।
ਸਰ, ਇੱਕ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਜ਼ਿਆਦਾਤਰ ਜਿਹੜੇ ਕਾਂਗਰਸੀ ਲੀਡਰ ਆ, ਉਹਨਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਉਸ ਨੂੰ ਲੈ ਕੇ।
ਨਹੀਂ, ਹਾਲੇ ਫਿਲਹਾਲ ਦੇਖੋ ਪੰਜਾਬ ਦੇ ਵਿੱਚ ਤਾਂ ਕੋਈ ਇਹੋ ਜਿਹੀ ਗੱਲ ਨਹੀਂ। ਪੰਜਾਬ ਦੇ ਵਿੱਚ ਤਾਂ ਅੱਜ ਤੱਕ ਕੋਈ ਐਸਾ ਨਾਮ ਨਹੀਂ ਆਇਆ ਜਿਹੜਾ ਕਿ ਵੀ ਜੀ ਭਾਜਪਾ 'ਚ ਸ਼ਾਮਲ ਹੋਣਾ ਚਾਹੁੰਦਾ। ਇੱਕ ਮੈਂ ਤੁਹਾਨੂੰ ਇੱਥੇ ਗੱਲ ਕਲੀਅਰ ਕਰਨ, ਦੇਖੋ ਹਰ ਬੰਦੇ ਦੀ ਆਪਣੀ ਚੋਇਸ ਹੈ, ਜਿਹਨੂੰ ਕੀ ਚੰਗਾ ਲੱਗਦਾ, ਕੀ ਮਾੜਾ ਲੱਗਦਾ, ਕੀ ਹੈਗਾ, ਉਹਨੇ ਆਪਣੇ ਮੁਤਾਬਕ ਸੋਚਣਾ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜਿਹੜੀ ਆਪਣੀ ਕੋਈ ਵੀ ਲੀਡਰ ਆਪਣੀ ਮਾਂ ਜਿਹੜੀ ਕਹਿੰਦੇ ਪਾਰਟੀ ਛੱਡਦਾ ਨਾ, ਉਹਦਾ ਬਣਦਾ ਕੁਛ ਨਹੀਂ ਹੈ, ਕੁਛ ਨਹੀਂ ਬਣਦਾ ਉਹਨਾਂ ਦਾ।
ਸਰ, ਅਕਾਲੀ ਦਲ ਦੇ ਨਾਲ ਵੀ ਦੱਸਿਆ ਜਾ ਰਿਹਾ ਬੀਜੇਪੀ ਦਾ ਅਲਾਈਅੰਸ ਹੋਣ ਜਾ ਰਿਹਾ ਤਾਂ
ਪਹਿਲਾਂ ਵੀ ਇਹਨਾਂ ਦਾ ਅਲਾਇੰਸ ਸੀ, ਉਹ ਤਾਂ ਹੋਣਾ ਹੀ ਆ।
ਜੀ ਕੀ ਲੱਗਦਾ ਜੀ ਜਿਹੜੇ
ਪਹਿਲਾਂ ਵੀ ਇਹਨਾਂ ਦਾ ਅਲਾਇੰਸ ਸੀਗੇ, ਐਨਡੀਏ ਦੇ ਰਹੇ ਨੇ ਇਹ ਮੈਂਬਰ, ਇੱਥੇ ਵੀ ਇਕੱਠੀਆਂ ਇਲੈਕਸ਼ਨ ਲੜਦੇ ਆ। ਆਹ ਤਾਂ ਵਿੱਚੋਂ ਇਹਨਾਂ ਨੇ ਅਕਾਲੀ ਦਲ ਨੇ ਜਦੋਂ ਕਿਸਾਨਾਂ ਦੇ ਖਿਲਾਫ ਭੁਗਤੇ ਨੇ, ਇਹ ਕਹਿੰਦੇ ਸੀ ਵੀ ਕਾਲੇ ਕਾਨੂੰਨ ਤਾਂ ਬਹੁਤ ਚੰਗੇ ਨੇ, ਉਦੋਂ ਫਿਰ ਇਹਨਾਂ ਦਾ ਜਦੋਂ ਦੇਖਿਆ ਵੀ ਪੰਜਾਬ ਪੂਰਾ ਅਕਾਲੀ ਦਲ ਦੇ ਉਲਟ ਹੋ ਗਿਆ, ਤੇ ਉਦੋਂ ਇਹਨਾਂ ਨੇ ਫਿਰ ਭਾਜਪਾ ਛੱਡੀ। ਲੇਕਿਨ ਵਿੱਚੋਂ ਤੇ ਵੀ ਇੱਕ ਇਕੱਠੇ ਇਲੈਕਸ਼ਨ ਲੜਨੀ, ਇਹਨਾਂ ਦਾ ਤਾਂ ਮਕਸਦ ਸਿਰਫ ਇਲੈਕਸ਼ਨ ਜਿੱਤਣਾ ਹੈ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈ।
ਸਰ, ਤੁਸੀਂ ਵੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕੰਮ ਕੀਤਾ, ਉਹਨਾਂ ਨੇ ਵੀ ਇਸ ਸਟੇਟਮੈਂਟ ਦੇ ਵਿੱਚ ਕਿਹਾ ਕਿ ਅਕਾਲੀ ਦਲ ਦੇ ਨਾਲ ਅਲਾਈਅੰਸ ਹੋਵੇਗਾ ਤਾਂ ਪੰਜਾਬ ਜਿੱਤੇਗਾ।
ਦੇਖੋ ਹੁਣ ਤਾਂ ਉਹ ਬੀਜੇਪੀ ਦੀ ਬੋਲੀ ਬੋਲਦੇ ਆ ਨਾ, ਬਹੁਤ ਵੱਡੇ ਲੀਡਰ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ।
ਬੜਾ ਅੱਛਾ ਸਮਾਂ ਅਸੀਂ ਉਹਨਾਂ ਦੇ ਨਾਲ ਬਿਤਾਇਆ, ਲੇਕਿਨ ਜਦੋਂ ਪਾਰਟੀ ਦਾ ਕੰਮ ਹੈ, ਪਾਰਟੀ ਦੀ ਪਾਲਿਸੀ ਦਾ ਕੰਮ ਹੈ, ਉਹ ਤਾਂ ਕਹਿਣਗੇ ਹੀ ਹੁਣ, ਕਿਉਂਕਿ ਆਪ ਉਹ ਭਾਜਪਾ 'ਚ ਨੇ। ਜੇ ਭਾਜਪਾ ਇਹੋ ਜਿਹੀਆਂ ਗੱਲਾਂ ਨਹੀਂ ਕਰੂਗੀ ਤਾਂ ਫਿਰ ਲੋਕਾਂ ਨੂੰ ਕਿੱਦਾਂ ਅਟਰੈਕਟ ਕਰੂਗੀ? ਲੇਕਿਨ ਧਰਮ ਦੀ ਰਾਜਨੀਤੀ ਜਿਹੜੀ ਬੀਜੇਪੀ ਨੇ ਅਪਣਾਈ ਹੈ ਨਾ, ਮੈਨੂੰ ਨਹੀਂ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਵੀ ਉਹੀ ਸੋਚ ਹੋਏਗੀ।
ਕਿਸਾਨ ਇੱਕ ਮੰਗਾਂ ਨੂੰ ਲੈ ਕੇ ਅੜੇ ਹੋਏ ਜੀ, ਕਿਵੇਂ ਦੇਖਦੇ?
ਬਿਲਕੁਲ, ਦੇਖੋ, ਕਿਸਾਨਾਂ ਦੀ ਜਿਹੜੀ ਮੰਗਾਂ ਨੇ ਬਹੁਤ ਜਾਇਜ਼ ਨੇ। ਇੱਕ ਇੱਕ ਮੰਗ ਕਿਸਾਨ ਦੀ ਜਾਇਜ਼ ਹੈ, ਇਹ ਮੰਨਣੀਆਂ ਚਾਹੀਦੀਆਂ ਨੇ। ਇੱਕ ਤੁਹਾਨੂੰ ਅੱਜ ਮੈਂ ਡਾਟਾ ਦੱਸਦਾ, 14,000 ਕਰੋੜ, 14 ਲੱਖ, 14,000 ਲੱਖ ਕਰੋੜ ਰੁਪਈਆ ਮੋਦੀ ਸਾਹਿਬ ਨੇ ਕਾਰਪੋਰੇਟਰ ਦਾ ਮਾਫ ਕਰ ਦਿੱਤਾ।